ਬਿਸਮਿੱਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕਮ ਦੋਸਤੋ, ਤੁਸੀਂ ਦੇਖ ਰਹੇ ਹੋ ਮੇਰਾ YouTube channel ਸਾਡਾ ਐਨੀਮਲ ਟੀਵੀ। ਮੈਂ ਤੁਹਾਡਾ ਮੇਜ਼ਬਾਨ ਆਸਮ ਹਸਨੈਨ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਮਾਸ਼ਾਅੱਲਾ ਦੋਸਤਾਂ ਵਾਸਤੇ ਇੱਕ ਅੱਛੇ ਜਾਨਵਰ ਦੀ ਵੀਡੀਓ ਲੈ ਕੇ ਆਏ ਜਨਾਬ। ਲਾਈਵ ਚੁਆਈ ਕਰਾ ਦਿਆਂਗੇ, ਦੁੱਧ ਦਾ ਕੀ ਰਿਕਾਰਡ ਸਾਹਮਣੇ ਆ ਜਾਂਦਾ। ਬੜੇ ਦਿਨਾਂ ਬਾਅਦ ਭਾਈ ਬਿਲਾਲ ਕੋਲ ਆਏ ਆ। ਮਾਸ਼ਾਅੱਲਾ ਜਾਨਵਰ ਦਾ ਦੋਸਤੋ ਰਿਵਿਊ ਕਰਨਾ ਹੈ। ਚੋਲਸਤਾਨੀ ਤੇ ਜਰਸੀ ਫਰੀਜ਼ਨ ਦਾ ਕਰਾਸ। ਮਾਸ਼ਾਅੱਲਾ ਵੈੜ ਦਾ ਪ੍ਰਿੰਟ ਬੜਾ ਪਿਆਰਾ, ਖੂਬਸੂਰਤ ਤੇ ਲਾਜਵਾਬ, ਸਿਰੋਂ ਓਰੀਜਨਲ ਮੋਨੀ, ਕੋਈ ਮੋਨੀ ਨਹੀਂ ਕੀਤੀ ਦੋਸਤੋ। ਤਸੱਲੀਆਂ ਕਰ ਲੈਣੀਆਂ ਨੇ, ਤਸੱਲੀਆਂ ਕਰਾਵਣ ਚ ਤੁਹਾਡਾ ਵੀਰ ਕਸਰਾਂ ਨਹੀਂ ਛੱਡਦਾ। ਮਾਸ਼ਾਅੱਲਾ ਲਾਜਵਾਬ, ਮੁੱਠ ਭਰਵੇਂ ਪਾਵਰ ਵਾਲੇ ਦੋਸਤੋ ਥਣ, ਅਡਰ ਕੁਆਲਿਟੀ ਥੱਬਿਆਂ ਦਾ ਕਰਮਾਂ ਵਾਲੀ ਲਈ ਫਿਰਦੀ ਆ। ਇਹਨੂੰ ਕਹਿੰਦੇ ਨੇ ਦੋਸਤੋ ਥੱਬਿਆਂ ਦੇ ਹਵਾਨੇ। ਲਾਜਵਾਬ ਹੈ। ਦੋਸਤਾਂ ਵਾਸਤੇ ਅੱਜ ਹੀਰਾ ਕੱਢਿਆ ਹੈ ਬਾਰ ਦੇ ਵਿੱਚੋਂ ਭਾਈ ਬਿਲਾਲ ਨੇ। ਮਾਸ਼ਾਅੱਲਾ ਕੋਈ ਲੱਤ ਚ ਵਾਧਾ ਘਾਟਾ ਨਹੀਂ ਹੈ, ਕੋਈ ਵਾਹ ਨਹੀਂ, ਕੋਈ ਸਰਨ ਨਹੀਂ। ਟੋਰੇ ਫੇਰੇ ਦੀ ਵੀ ਵੈੜ ਲਾਜਵਾਬ ਹੈ ਦੋਸਤੋ। ਮਾਸ਼ਾਅੱਲਾ, ਮਾਸ਼ਾਅੱਲਾ। ਭਾਈ ਬਿਲਾਲ, ਇੱਕ ਵਾਰੀ ਵਾਪਸੀ ਇਧਰਲੇ ਸਾਈਡ ਤੋਂ ਜਾ ਭਾਈ ਬਿਲਾਲ ਨਾਲੋਂ ਮਾਸ਼ਾਅੱਲਾ ਹਾਈਟ ਜਿਹੜੀ ਕਰਮਾਂ ਵਾਲੀ ਦੀ ਜ਼ਿਆਦਾ ਹੈ। ਮਾਸ਼ਾਅੱਲਾ ਜੀ। ਸਾਡਾ ਐਨੀਮਲ ਟੀਵੀ ਦੀ ਹਮੇਸ਼ਾ ਤੋਂ ਕੋਸ਼ਿਸ਼ ਹੁੰਦੀ ਕਿ ਅੱਛੇ ਜਾਨਵਰ ਦੀ ਵੀਡੀਓ ਲਗਾਈਏ ਦੋਸਤਾਂ ਵਾਸਤੇ, ਅੱਛੇ ਅਡਰ ਕੁਆਲਿਟੀ ਵਾਲੇ, ਹਾਈ ਮਿਲਕ ਕਪੈਸਿਟੀ ਵਾਲੇ ਜਾਨਵਰ ਲੈ ਕੇ ਆਈਏ। ਬਾਰ ਦੇ ਵਿੱਚੋਂ ਟੁਰੀਦਾ ਦੋਸਤਾਂ ਵਾਸਤੇ, ਸਫ਼ਰ ਕਰੀਂਦੇ ਨੇ ਜੀ। ਬਛੜਾ ਬੜਾ ਖੂਬਸੂਰਤ ਨਾਲ ਪਰਨ ਹੋਈਓ। ਮਾਸ਼ਾਅੱਲਾ, ਮਾਸ਼ਾਅੱਲਾ ਦੋਸਤੋ, ਲਾਜਵਾਬ। ਹਾਈਟ ਤੁਸੀਂ ਚੈੱਕ ਕਰ ਲੈਣੀ ਕਰਮਾਂ ਵਾਲੀ ਦੀ, ਹਾਈਟ ਬੜੀ ਆ। ਬਾਕੀ ਆਪਾਂ ਇਹਦੀ ਲਾਈਵ ਚੁਆਈ ਕਰਾਵਾਂਗੇ, ਦੁੱਧ ਦਾ ਕੀ ਰਿਕਾਰਡ ਹੈ ਉਹ ਸਾਹਮਣੇ ਆ ਜਾਏਗਾ। ਮਾਸ਼ਾਅੱਲਾ। ਭਾਈ ਬਿਲਾਲ, ਪਿੱਛੇ ਹੋਏ ਇੱਕ ਵਾਰੀ। ਠੀਕ ਹੋ ਗਿਆ ਜੀ। ਮਾਸ਼ਾਅੱਲਾ ਦੋਸਤੋ, ਚਾਰੇ ਥਣ ਪਿੱਠ ਦੀ ਪਾਵਿਆਂ ਤਰ੍ਹਾਂ ਬਰਾਬਰ ਨੇ ਤੇ ਦੁੱਧ ਵਾਲੀਆਂ ਨਾੜਾਂ ਵਾਜ਼ੇ ਤੌਰ ਤੇ ਨਜ਼ਰ ਆਈ ਜਾਂਦੀਆਂ ਨੇ। ਥਣ ਬੜਾ ਸੋਹਣਾ ਮਾਸ਼ਾਅੱਲਾ, ਪਾਵਰ ਵਾਲਾ ਕਰਮਾਂ ਵਾਲੀ ਲੱਗਿਆ ਮੁੱਠ ਭਰਵਾਂ। ਸ਼ਰਾਫਤਾਂ ਚੈੱਕ ਕਰਨੀਆਂ ਨੇ ਵੈੜ ਦੀਆਂ।
ਮਾਸ਼ਾਅੱਲਾ, ਨੇ ਆਪੇ ਹੀ ਫਿਰ ਕਰਦੇ। ਚਲੋ ਜੀ, ਧਾਰ ਧਾਰ ਭਾਈ ਬਿਲਾਲ ਚੈੱਕ ਕਰਵਾਓ।
ਬਿਸਮਿੱਲਾਹ ਦੀ ਬਰਕਤ।
ਮਾਸ਼ਾਅੱਲਾ ਦੋਸਤੋ, ਕੂਲੇ ਜਿੱਡੀ ਮੋਟੀ ਧਾਰ।
ਪੋਲੀ ਬਹੁਤ ਆ ਭਾਜੀ, 2 ਮਿੰਟਾਂ ਚ ਆ ਜਾਂਦਾ ਦੁੱਧ। ਪੰਜ ਜਵਾਕ ਚੋਈ ਆ।
ਮਾਸ਼ਾਅੱਲਾ, ਕਰਮਾਂ ਵਾਲੀ ਅੱਗੇ ਗਾਲੀ ਕੀਤੀ ਜਾਂਦੀ ਏ, ਐਨੀ ਸੀਲ ਸਾਊ ਏ। ਇਹ ਮਾਸ਼ਾਅੱਲਾ ਕਰਮਾਂ ਵਾਲੀਆਂ ਉਹ ਵਹਿੜਾਂ ਨੇ ਜਿਹੜੀਆਂ 2 ਮਿੰਟਾਂ ਦੇ ਵਿੱਚ ਬਾਲਟੇ ਭਰ ਦਿੰਦੀਆਂ ਨੇ। ਬੱਚਾ ਵੀ ਇਹਦੀ ਚੁਆਈ ਕਰ ਸਕਦਾ ਹੈ, ਇੰਨੀ ਨਰਮ ਚੁਆਈ ਇਹਦੀ।
ਪੋਲੀ ਚਵਾਈ ਭਾਜੀ, ਭਾਵੇਂ ਛੋਟੇ ਬਾਲ ਚੋਈ ਆ।
ਕੋਈ ਜਿਵੇਂ ਟੂਟੀ ਨਹੀਂ ਚੱਲ ਪਈ ਕਰਮਾਂ ਵਾਲੀ ਦਾ, ਐਡੀ ਮੋਟੀ ਧਾਰ, ਇੰਨਾ ਸੋਹਣਾ ਚੁਆ।
ਉਹ ਡੱਬਾ ਚੱਕ। ਸ਼ਰਾਰਤਾਂ ਦੇਖ ਮਾਸ਼ਾਅੱਲਾ।
ਸ਼ਰਾਫਤਾਂ ਮਾਸ਼ਾਅੱਲਾ ਕਰਮਾਂ ਵਾਲੀਆਂ, ਕੀ ਬਾਤ ਹੈ। ਬਰਤਨ ਬਦਲ ਲਓ ਭਾਈ ਬਿਲਾਲ। ਮਾਸ਼ਾਅੱਲਾ ਕਰਮਾਂ ਵਾਲੀ ਨੇ ਇੱਕ ਬਾਲਟੀ ਭਰ ਵੀ ਦਿੱਤੀ। ਬਰਤਨ ਦਿਖਾ ਦਿਆ ਜੀ, ਠੀਕ ਹੋ ਗਿਆ ਜੀ, ਕਰੋ ਚੁਆਈ।
ਆ ਵੱਛੇ ਦਾ ਵੀ ਹਿੱਸਾ ਵਾਧੂ ਛੱਡਣਾ ਹੈ, ਮਗਰ ਵੱਛਾ ਬੜਾ ਖੂਬਸੂਰਤ ਹੈ। ਦੁੱਧ ਵੀ ਦੋਸਤੋ ਵਾਈਟ ਕਰਮ ਵਾਲੀ ਦਾ।
ਉਹ ਤੁਸੀਂ
ਇੱਕ,
ਦੋ,
ਦੋ,
ਤਿੰਨ,
ਤਿੰਨ,
ਚਾਰ,
ਚਾਰ,
ਪੰਜ,
ਪੰਜ,
ਛੇ,
ਛੇ,
ਸੱਤ,
ਸੱਤ,
ਅੱਠ,
ਅੱਠ,
ਨੌ,
ਨੌ,
10,
10,
11,
11,
12,
12।
12.5 ਬਾਰਾਂ।
12.5 ਕਿਲੋ ਦੋਸਤੋ ਦੁੱਧ ਹੈ ਮਾਸ਼ਾਅੱਲਾ ਕਰਮ ਵਾਲੀ ਦਾ। ਬਾਕੀ ਬੱਚੇ ਦਾ ਵੀ ਹਿੱਸਾ ਵਾਧੂ ਛੱਡਿਆ ਹੈ। ਬਾਕੀ ਜਿਹੜੀਆਂ ਗੱਲਾਂ ਬਾਤਾਂ ਨੇ, ਉਹ ਆਪਾਂ ਭਾਈ ਬਿਲਾਲ ਨਾਲ ਸਾਂਝੀਆਂ ਕਰਨੇ ਆ। ਚੱਲ ਪਿੱਛੇ ਹੋਇਆ ਥੋੜਾ ਜਿਹਾ। ਅਸਲਾਮ ਅਲੈਕੁਮ ਭਾਈ ਬਿਲਾਲ।
ਵਾਲੇਕੁਮ ਸਲਾਮ ਭਾਜੀ।
ਕੀ ਹਾਲ ਚਾਲ ਨੇ? ਸਿਹਤ ਵੀ ਠੀਕ ਹੈ ਭਾਈ ਬਿਲਾਲ?
ਅੱਲਾਹ ਪਾਕ ਦਾ ਬੜਾ ਕਰਮ ਭਾਜੀ, ਤੁਸੀਂ ਸੁਣਾ।
ਬੜਿਆਂ ਦਿਨਾਂ ਬਾਅਦ ਹੀ ਦੀਦਾਰ ਕਰਾ ਰਿਹਾ ਜੋ।
ਉਹ ਬਸ ਜੀ ਕੋਈ ਵਿਆਹ ਵਿਊਹ ਦੇ ਚੱਕਰਾਂ 'ਚ ਪੈ ਗਏ ਸੀ।
ਅੱਛਾ, ਵਿਆਹ ਵਾਲੇ ਚੱਕਰਾਂ 'ਚ ਪੈ ਗਿਆ ਫਿਰ।
ਹਾਂਜੀ ਭਾਜੀ।
ਚਲੋ ਅੱਛਾ ਭਾਈ ਬਿਲਾਲ, ਇਸ ਜਾਨਵਰ ਦਾ ਪਹਿਲੇ ਤਾਂ ਮੈਨੂੰ ਦੱਸੋ ਸੂਆ ਕਿੰਨਾ, ਵਾਰਾ ਕਿੰਨਾ?
ਦੂਸਰਾ ਭਾਜੀ, ਦੂਸਰਾ ਵਾਰ, ਦੂਸਰਾ ਵਾਰਾ ਭਾਜੀ, ਓਰੀਜਨਲ ਦੂਸਰਾ ਵਾਰਾ ਭਾਜੀ।
ਦੂਸਰਾ ਵਾਰ ਹੈ? ਓਰੀਜਨਲ? ਕਿੰਨੇ ਦਿਨ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ 4 ਤੋਂ 5 ਦਿਨ ਹੋ ਗਏ ਸੀ ਇਹਨੂੰ ਨਾ।
ਹੁਣ ਦੁੱਧ ਤੇ ਆ ਗਈ ਹੈ, ਬੋਲਾ ਤਾਂ ਨਹੀਂ ਨਾ?
ਉਹ ਕੱਚਾ ਪੱਕਾ ਦੁੱਧ ਪੱਕਾ ਬੋਲਾ ਹੀ ਹੈ ਜੀ ਅਜੇ ਦਾ। ਕਰਾਸ ਜਿਹਾ ਹੀ ਚੱਲਦਾ ਜੀ, ਅੱਜ ਸ਼ਾਮ ਨੂੰ ਜਾਂ ਸੁਬਾਹ ਬਣ ਜਾਏਗਾ ਅੱਲਾ ਦੇ।
ਚਲੋ ਠੀਕ ਹੈ। ਅੱਛਾ, ਚਲੋ ਠੀਕ ਹੈ। ਮਗਰ ਵੱਛਾ ਹੈ?
ਮਗਰ ਭਾਜੀ ਬੱਚਾ।
ਭਾਈ ਬਿਲਾਲ, ਇਹਦਾ ਦੁੱਧ ਆਪਾਂ ਚੋ ਲਿਆ 12.5 ਗੜਵੀਆਂ, ਇਹ ਬਣਦਾ 25 ਕਿਲੋ।
12.5 ਕਿਲੋ। 25 ਕਿਲੋ ਭਾਜੀ।
ਆਪਾਂ ਆਏ ਵੀਰ ਨੂੰ ਕਿੰਨਾ ਚਵਾ ਦਾਂਗੇ?
20 ਕਿਲੋ ਭਾਜੀ।
20 ਕਿਲੋ।
ਤਸੱਲੀ ਕਰਕੇ ਫਿਰ ਲੈ ਕੇ ਜਾਵੇ ਭਾਜੀ।
ਕੋਈ ਦੋ ਟਾਈਮ ਚੋ ਲਵੇ, ਕੋਈ ਤਿੰਨ ਟਾਈਮ ਚੋ।
ਮੈਂ ਕਿਹਾ ਕੋਈ ਤਿੰਨ ਟਾਈਮ ਚ ਹੋਵੇ ਭਾਜੀ, ਤਸੱਲੀ ਕਰੇ, ਮੇਰੇ ਕਿੱਲੇ ਤੇ ਆਵੇ ਭਾਈ, ਰਹਿਣ ਦੀ ਹਰ ਚੀਜ਼ ਦੀ ਤਸੱਲੀ ਆਪਾਂ ਦਿਆਂਗੇ ਭਾਜੀ।
ਠੀਕ ਹੋ ਗਿਆ।
ਅੱਛਾ ਭਾਈ ਬਿਲਾਲ, ਇਹਦਾ ਜਿਹੜਾ ਬਾਕੀ ਜਾਨਵਰ ਦੀ ਹਰ ਤਰ੍ਹਾਂ ਦੀ ਆਪਣੀ ਤਸੱਲੀ ਆ, ਕੋਈ ਨੁਕਸ ਐਬ ਤਾਂ ਨਹੀਂ?
ਕਿਸੇ ਨੂੰ ਕੋਈ ਨੁਕਸਾ ਹੋਵੇ ਤੇ ਅਗਲੇ ਦੇ ਘਰ ਦੀ ਵੀ ਗਾਰੰਟੀ, 20 ਕਿਲੋ ਦੁੱਧ ਬੋਲਾ ਆਪਣੇ ਕਿੱਲੇ ਤੇ ਆਣ ਕੇ ਪਾ ਤਸੱਲੀ।
ਤੂੰ 20 ਨਾ ਚੁਆਵੀ, ਤੂੰ 18 ਹੀ ਚੁਆ ਦੇ ਵੀ।
ਆਪਾਂ ਭਾਜੀ 20 ਚਵਾ ਕੇ ਦਿਆਂਗੇ ਅੱਲਾ ਦੇ ਹੁਕਮ ਨਾਲ ਭਾਜੀ।
ਠੀਕ ਹੋ ਗਿਆ ਭਾਈ ਬਿਲਾਲ, ਪਿਆਰ ਮੁਹੱਬਤ ਵਾਲਾ ਰੇਟ ਜਿਹੜਾ ਤੁਸੀਂ ਲੈ ਲੈਣਾ, ਬਹੁਤਾ ਮੁੱਲ ਨਹੀਂ, ਜਿਹੜੇ ਤੁਸੀਂ ਪੈਸੇ ਲੈ ਲੈਣੇ ਉਹ ਪੈਸੇ ਕਰੋ।
ਪੱਕਾ ਜਿਹਾ ਮੁੱਲ ਕਰੀਏ?
ਹਾਂਜੀ, ਪੱਕਾ ਜੀ।
ਭਾਈ, ਮੁੱਲ ਮੈਂ ਬਹੁਤ ਕਰਦਾ, ਤੁਹਾਡੇ ਹੱਥ ਦੀਦ ਪਿਆਰ ਮੁਹੱਬਤ ਇਹ ਆ ਵੀ ਤੇ 35,000 ਰੁਪਈਆ ਭਾਈ।
4,35,000 ਰੁਪਇਆ।
4,35,000 ਰੁਪਈਆ।
ਇਹਦੇ ਵਿੱਚੋਂ ਕੋਈ ਮੁਹੱਬਤ ਸ਼ਫਕਤ ਹੋਵੇ ਦੀ?
ਮੈਂ ਤਾਂ ਪਹਿਲਾਂ ਹੀ ਕਰਤੀ ਸੀ ਭਾਈ, ਅੱਜ ਦੀ ਕਦਰ ਲਾਜ਼ਮੀ ਕਰਾਂਗੇ।
ਪੱਕੀ ਗੱਲ ਹੈ, ਕਦਰ ਕਰੇਗਾ?
ਪੱਕੀ ਗੱਲ ਭਾਜੀ, ਦੀਦ ਪਿਆਰ ਮੁਹੱਬਤ ਲਾਜ਼ਮੀ ਕਰਾਂਗੇ।
ਚਲੋ, ਬਹੁਤ ਸ਼ੁਕਰੀਆ। 4 ਲੱਖ ਤੇ ਦੋਸਤੋ 35,000 ਰੁਪਇਆ ਫਾਈਨਲ ਜਿਹਾ ਰੇਟ ਕੀਤਾ ਭਾਈ ਬਿਲਾਲ ਨੇ। ਇਹਦੇ ਵਿੱਚੋਂ ਵੀ ਆਪਾਂ ਜਿੰਨੀ ਮੁਹੱਬਤ ਸ਼ਫਕਤ ਹੋ ਸਕੀ ਮੌਕੇ ਤੇ ਕਰਵਾਵਾਂਗੇ ਵੀਰਾਂ ਵਾਸਤੇ। ਜਿਹੜਾ ਮੇਰਾ ਵੀਰ ਇਸ ਜਾਨਵਰ ਦੀ ਖਰੀਦਦਾਰੀ ਕਰਨਾ ਚਾਹਵੇ, ਖਰੀਦਦਾਰੀ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ, WhatsApp number 0300 ਪੂਰਾ 1921999, 0300 ਪੂਰਾ 1921999 ਮੇਰਾ ਮੋਬਾਈਲ ਨੰਬਰ ਆ। WhatsApp ਵੀ ਇਹਨਾਂ ਦਾ ਮੌਜੂਦ ਆ, ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਜੋ। ਬਾਕੀ ਮੈਂ ਉਮੀਦ ਕਰਾਂਗਾ ਦੋਸਤਾਂ ਨੂੰ ਅੱਜ ਵਾਲੀ ਵੀਡੀਓ ਪਸੰਦ ਆਵੇਗੀ। ਅੱਜ ਵਾਲੀ ਵੀਡੀਓ ਨੂੰ ਤੁਸੀਂ ਲਾਈਕ ਕਰਨਾ ਹੈ, ਕਮੈਂਟ ਕਰਨਾ ਹੈ, ਸ਼ੇਅਰ ਲਾਜ਼ਮੀ ਕਰਨਾ ਹੈ। ਬਾਕੀ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵਣ ਤੇ ਬਾਕੀ ਇਸ ਵੀਡੀਓ ਤੋਂ ਦੇਣੀ ਹੈ ਮੈਨੂੰ ਇਜਾਜ਼ਤ। ਅੱਲਾ ਨਿਗਹਿਬਾਨ, ਪਾਕਿਸਤਾਨ।